ਅੱਜ ਦੀ ਜਿਹੜੀ ਅਸੀਂ ਪ੍ਰੈਸ ਕਾਨਫਰੰਸ ਕਰਨ ਲੱਗੇ ਹਾਂ, ਇਹਦੇ ਵਿੱਚ ਇੱਕ ਬਲਾਈਂਡ ਮਰਡਰ ਹੋਇਆ ਸੀਗਾ ਆਪਣੇ ਫੋਕਲ ਪੁਆਇੰਟ ਏਰੀਆ ਦੇ ਵਿੱਚ, ਤੇ ਜਿਹਨੂੰ ਸਾਡੇ ਐਸਐਚਓ ਸਾਹਿਬ ਫੋਕਲ ਪੁਆਇੰਟ ਤੇ ਇਹਨਾਂ ਦੀ ਟੀਮ ਨੇ, ਢੰਡਾਰੀ ਕਲਾਂ ਦੀ ਸਾਰੀ ਟੀਮ ਨੇ ਬਹੁਤ ਜਲਦੀ ਜਿਹੜਾ ਇੱਕ ਬਲਾਈਂਡ ਮਰਡਰ ਸੀਗਾ ਉਹਨੂੰ ਜਿਹੜਾ ਹੈਗਾ ਟਰੇਸ ਕਰ ਲਿਆ। ਇਹਦੇ ਵਿੱਚ ਜਿਵੇਂ ਵੀ ਜਦੋਂ ਹੀ ਮਰਡਰ ਹੋਇਆ ਸੀਗਾ, ਸਾਨੂੰ ਇਨਫੋਰਮੇਸ਼ਨ ਆਈ ਸੀ, ਉਸੇ ਟਾਈਮ ਜਿਹੜਾ ਇਮੀਡੀਏਟਲੀ ਅਸੀਂ ਜਿਹੜਾ ਇਹਦੇ ਵਿੱਚ ਜਿਹੜੀ 225 ਨੰਬਰ FIR ਦਰਜ ਕਰ ਲਈ ਸੀ, 103 ਸਬ ਸੈਕਸ਼ਨ 3 ਤੇ ਸਬ ਸੈਕਸ਼ਨ 5 ਦੇ BNS ਦੇ ਤਹਿਤ ਥਾਣਾ ਫੋਕਲ ਪੁਆਇੰਟ ਤੇ। ਇਮੀਡੀਏਟਲੀ ਇਹਦੀ ਸੰਜੀਦਗੀ ਨੂੰ ਦੇਖਦੇ ਹੋਏ ਮਾਨਯੋਗ ਕਮਿਸ਼ਨਰ ਚਹਿਲ ਸਾਹਿਬ ਨੇ ਔਰ DCP Teja ਸਾਹਿਬ ਨੇ ਜਿਹੜੀ ਸੀਗੀ ਸਪੈਸ਼ਲ ਸਾਡੀ ਡਿਊਟੀ ਲਾਈ ਸੀ ਕਿ ਇਹ ਮਰਡਰ ਜਿਹੜਾ ਬਲਾਈਂਡ ਹੈਗਾ ਔਰ ਇਹ ਪ੍ਰਵਾਸੀ ਜਿਹੜਾ ਸੀ ਬਜਰੇਸ਼ ਸੀਗਾ, ਉਹਦਾ ਮਰਡਰ ਸੀਗਾ, ਇਸ ਕਰਕੇ ਇਹਨੂੰ ਸੈਂਸਿਟੀਵਿਟੀ ਨੂੰ ਵੇਖਦਿਆਂ ਹੋਇਆਂ ਸਾਡੀ ਡਿਊਟੀ ਲਾ ਕੇ ਇਹਨੂੰ ਟਰੇਸ ਕਰਨ ਦੇ ਲਈ ਜਿਹੜੀਆਂ ਸੀਗੀਆਂ ਸਾਡੀਆਂ ਸਪੈਸ਼ਲ ਟੀਮਾਂ ਬਣਾਈਆਂ ਗਈਆਂ, ਜਿਹਦੇ ਵਿੱਚ ਜਿਹੜੇ ਸਾਡੇ SHO focal point Amandeep Brar ਔਰ ਇਹਨਾਂ ਦੇ ਨਾਲ ਦੀ ਟੀਮ ਨੇ, ਜਿਹੜੀ ਢੰਡਾਰੀ ਕਲਾਂ ਦੇ ਸਾਰੇ ਇੰਚਾਰਜ ਹੈਗੇ ਨੇ ਚੌਕੀ 'ਚ, ਇਹਨਾਂ ਨੇ ਮਿਹਨਤ ਕਰਕੇ ਜਿਹੜਾ ਇਹ ਬਲਾਈਂਡ ਮਰਡਰ ਸੀਗਾ ਜਿਹੜਾ ਬਹੁਤ ਜਲਦੀ ਸ਼ਾਰਟ ਟਾਈਮ ਦੇ ਵਿੱਚ ਜਿਹੜਾ ਇਹ ਟਰੇਸ ਕਰ ਲਿਆ। ਬੇਸਿਕਲੀ ਇਹ ਕੇਸ ਦੇ ਵਿੱਚ ਜਿਹੜੀ ਥੋੜ੍ਹੀ ਜਿਹੀ ਕਹਾਣੀ ਜਿਹੜੀ ਹੈਗੀ ਆ ਉਹ ਇਸ ਤਰ੍ਹਾਂ ਹੈ ਕਿ ਬਜਰੇਸ਼ ਜਿਹੜਾ ਸੀਗਾ ਇਹ ਤਾਂਤਰਿਕ ਦਾ ਕੰਮ ਕਰਦਾ ਸੀਗਾ ਔਰ ਰਾਹੁਲ ਉਹਦਾ ਐਜ਼ ਏ ਜਿਹੜਾ ਚੇਲਾ ਸੀਗਾ ਉਹ ਕੰਮ ਕਰਦਾ ਸੀਗਾ। ਰਾਹੁਲ ਦੇ ਉੱਤੇ ਜੋ ਰਾਹੁਲ ਦੀ ਪੁੱਛਗਿੱਛ ਦੌਰਾਨ ਇਹ ਗੱਲ ਸਾਹਮਣੇ ਆਈ ਹੈ ਕਿ ਬਜਰੇਸ਼ ਨੇ ਇਹਨੂੰ ਆਪਣੇ ਵੱਸ ਦੇ ਵਿੱਚ ਕੀਤਾ ਹੋਇਆ ਸੀਗਾ ਔਰ ਜੇ ਕਹਿੰਦਾ ਸੀਗਾ ਕਿ ਮੇਰੇ ਕੋਲ ਫੋਰਸਫੁਲੀ ਕੰਮ ਕਰਵਾਉਂਦਾ ਸੀਗਾ, ਕਿ ਮੈਨੂੰ ਜਿੱਦਾਂ ਉਹਨੂੰ ਕਰਵਾਉਂਦਾ ਸੀਗਾ। ਸੋ ਇਸੇ ਚੀਜ਼ ਦਾ ਇਤਰਾਜ਼ ਇਹਦੇ ਵਿੱਚ ਜਿਹੜੇ ਪੇਰੈਂਟਸ ਵੱਲੋਂ ਮਨਾਇਆ ਗਿਆ ਕਿ ਤੂੰ ਇਹਦੇ ਨਾਲ ਜਿਹੜਾ ਹੈਗਾ ਬਜਰੇਸ਼ ਦਾ ਸਾਥ ਛੱਡ ਦੇ। ਤੇ ਜਿਹੜਾ ਬਜਰੇਸ਼ ਸੀਗਾ ਇਹਦੇ ਘਰ ਆਇਆ ਤੇ ਇੱਕ ਦਿਨ ਇਹਨੂੰ ਆ ਕੇ ਕਿਹਾ ਵੀ ਮੇਰੇ ਨਾਲ ਚੱਲ, ਤੇ ਇਹਦੇ ਫਾਦਰ ਨੂੰ ਕਾਫੀ ਜਿਹੜਾ ਬੁਰਾ ਭਲਾ ਕਿਹਾ, ਜਿਹਦੇ ਕਰਕੇ ਉਹਨਾਂ ਦੀ ਤਬੀਅਤ ਜਿਹੜੀ ਸੀਗੀ ਖਰਾਬ ਹੋ ਗਈ ਔਰ ਉਹ ਇੱਥੋਂ ਜਿਹੜੇ ਸੀਗੇ ਆ ਵਾਪਸ ਆਪਣੇ ਪਿੰਡ ਬਿਹਾਰ ਚਲੇ ਗਏ ਔਰ ਜਿਹਨਾਂ ਦੀ ਉੱਥੇ ਜਾ ਕੇ 6/11/24 ਨੂੰ ਜਿਹੜੀ ਸੀਗੀ ਡੈਥ ਹੋ ਗਈ। ਡੈਥ ਹੋਣ ਦੇ ਨਾਲ ਜਿਹੜੀ ਸੀਗੀ ਉਹਨਾਂ ਨੇ ਇਹ ਗੱਲ ਜਿਹੜਾ ਸੀਗਾ ਰਾਹੁਲ ਸੀਗਾ ਉਹ ਰਾਹੁਲ ਦੱਸ ਰਿਹਾ ਕਿ ਉਹਨਾਂ ਨੇ ਮੈਨੂੰ ਡਿਸਕਲੋਜ਼ ਕੀਤੀ ਸੀ ਮੇਰੇ ਫਾਦਰ ਨੇ ਕਿ ਮੇਰੇ ਉੱਤੇ ਇਸ ਤਾਂਤਰਿਕ ਨੇ ਜਿਹੜਾ ਹੈਗਾ ਆ ਸਗਮਾ ਪਹੁੰਚਣ ਕਰਕੇ ਜਿਹੜੀ ਮੇਰੀ ਹੈਗੀ ਆ ਜਿਹੜੀ ਇਹਦੇ ਕਰਕੇ ਕੁਛ ਗੱਲਾਂ ਕਹੀਆਂ ਸੀਗੀਆਂ ਜਿਹਦੇ ਕਰਕੇ ਉਹਨਾਂ ਦੀ ਡੈਥ ਹੋ ਗਈ। ਸੋ ਇਸ ਗੱਲ ਦਾ ਇਹਦੇ ਮਨ ਦੇ ਵਿੱਚ ਰੰਜ ਸੀਗਾ ਔਰ ਇਹਨੇ ਫਿਰ 17/12 ਨੂੰ ਜਿਹੜਾ ਵਾਪਸ ਆਇਆ ਇੱਥੇ ਔਰ ਇੱਥੇ ਆ ਕੇ ਜਿਹੜਾ ਹੈਗਾ ਇਹਨੇ ਬਜਰੇਸ਼ ਨੂੰ ਜਿਹੜੀ ਹੈਗੀ ਹੈ ਤੇ ਨਾਲ ਆਪਣੇ ਇਹਦੇ ਇੱਕ ਹੋਰ ਅਕਿਊਜ਼ ਸੀਗਾ ਜਿਹਦਾ ਨਾਮ ਹੈਗਾ ਮੁਹੰਮਦ ਬਸੀਰ, ਉਹਦੇ ਨਾਲ ਜਿਹੜਾ ਹੈਗਾ ਬਹਿ ਕੇ ਇੱਕ ਪਲੈਨਿੰਗ ਕੀਤੀ ਔਰ ਇਹਨਾਂ ਨੇ ਬੈਠ ਕੇ ਇੱਕ ਖਾਲੀ ਪਲੋਟ ਦੇ ਵਿੱਚ ਪਹਿਲਾਂ ਸ਼ਰਾਬ ਪੀਤੀ, ਉਸ ਤੋਂ ਬਾਅਦ 'ਚ ਉਹਦੇ ਗਲ ਵਿੱਚ ਰੱਸੀ ਪਾ ਕੇ ਉਹਨੂੰ ਜਿਹੜਾ ਸੀਗਾ ਮਾਰ ਦਿੱਤਾ ਤੇ ਬਾਅਦ ਵਿੱਚ ਜਿਹੜਾ ਸੀਗਾ ਇੱਕ ਚਾਕੂ ਲਿਆਂਦਾ ਸੀਗਾ, ਉਹਦੇ ਨਾਲ ਉਹਦਾ ਜਿਹੜਾ ਸੀਗਾ ਗਰਦਨ ਸੀਗੀ ਉਹ ਕੱਟ ਦਿੱਤੀ। ਸੋ ਇਸ ਤਰੀਕੇ ਦੇ ਨਾਲ ਕਰਨ ਤੋਂ ਬਾਅਦ 'ਚ ਫਿਰ ਇਹਨਾਂ ਨੇ ਉਹਦੇ ਜਿਹੜੇ ਕੱਪੜੇ ਸੀਗੇ ਉਹ ਕੁਛ ਦੂਰ 'ਤੇ ਜਾ ਕੇ ਜਿਹੜੇ ਛੁਪਾ ਦਿੱਤੇ ਔਰ ਚਾਕੂ ਵੀ ਜਿਹੜਾ ਉਹਦਾ ਫੋਨ ਸੀਗਾ ਡਿਸਟਰੋਏ ਕਰਤਾ।
ਇਸ ਕੰਮ ਨੂੰ ਕਰਨ ਤੋਂ ਬਾਅਦ ਜਦੋਂ ਪੁਲਿਸ ਨੇ ਇਨਵੈਸਟੀਗੇਸ਼ਨ ਸ਼ੁਰੂ ਕੀਤੀ, ਹੌਲੀ ਹੌਲੀ ਲਿੰਕਸ ਨੂੰ ਜਿਹੜੇ ਹੈਗੇ ਆ ਜੋੜਦੇ ਗਏ ਔਰ ਅਲਟੀਮੇਟਲੀ ਇਹ ਕਹਾਣੀ ਜਿਹੜੀ ਸਾਰੀ ਸਾਹਮਣੇ ਆਈ ਔਰ ਇਹਨਾਂ ਦੋਨਾਂ ਦੋਸ਼ੀਆਂ ਨੂੰ ਜਿਹੜਾ ਹੈਗਾ ਅਸੀਂ ਗ੍ਰਿਫਤਾਰ ਕਰ ਲਿਆ ਔਰ ਇਹ ਸਾਰੀ ਜਿਹੜੀ ਕਹਾਣੀ ਹੈਗੀ ਮਰਡਰ ਦੀ ਜਿਹੜੀ ਹੈਗੀ ਹੈ, ਇਹ ਗੁੱਥੀ ਜਿਹੜੀ ਹੈ ਸੁਲਝਾ ਗਈ ਹੈ ਲੁਧਿਆਣਾ ਕਮਿਸ਼ਨਰੇਟ ਪੁਲਿਸ ਵੱਲੋਂ। Thank you.